ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵਿਆਹ 'ਚ ਲੱਗਦਾ ਬਈ ਠੰਡੇ ਰਹਿਣੀ ਹੈ ਸਾਰੇ ਵਿਆਹ 'ਚ, ਧੁੰਦ ਨਾ ਧੁੱਪ ਚੜ੍ਹਨੀ ਹੈ। ਤੇ ਵਿਆਹ ਦੇ ਦਿਨ ਵਿੱਚ ਮੀਂਹ ਵੀ ਦੱਸਿਆ ਵਾ ਥੋੜ੍ਹਾ ਥੋੜ੍ਹਾ 50-50%। ਤੇ ਹੁਣ ਦੱਸਦਾ ਤੁਹਾਨੂੰ ਵਿਆਹ ਹੈ ਕਿਹਦਾ। ਵਿਆਹ ਹੈਗਾ ਮੇਰੇ ਤਾਏ ਦੇ ਮੁੰਡੇ ਦਾ, ਜਿਹਨੂੰ ਤੁਸੀਂ ਜਾਣਦੇ ਮਾਸੜ ਦੇ ਨਾਮ ਨਾਲ। ਤੇ ਉਹਦੇ ਮੁੰਡੇ ਦਾ ਵਿਆਹ ਏ ਤੇ ਅੱਜ ਹੈਗੀ ਚਿੱਠੀ। ਤੇ ਸਵੇਰੇ ਸਵੇਰੇ ਜਾ ਕੇ ਤਿਆਰੀ ਕਰਿਆ ਉੱਧਰ। ਤੇ ਬਈ ਖਿੱਚ ਧੂ ਕੇ ਫਟਾਫਟ ਕੰਮ ਕਰਿਆ। ਸੀਰੀਅਸ ਕੰਡ ਹੀ ਲੜਨ ਲੱਗ ਗਈ ਪਤਾ ਨਹੀਂ ਕਾਹਤੇ।
ਅੱਜ ਲਾਈਟ ਵੀ ਨਹੀਂ।
ਅੱਜ ਲਾਈਟ ਵੀ ਨਹੀਂ ਹੈ, ਨਹਾ ਵੀ ਨਹੀਂ ਹੋਇਆ, ਮੂੰਹ ਹੱਥ ਧੋ ਕੇ ਜਾਣਾ ਪਿਆ ਬਈ। ਤੇ ਚੱਲੀਏ ਹੁਣ ਦੁਬਾਰ ਤੇ, ਘਰ ਆ ਗਏ ਸੀਗਾ, ਕੱਪੜੇ ਜਿਹੇ ਬਦਲੇ ਦੁਬਾਰਾ।
ਮੈਨੂੰ ਲੱਗਦੀ ਲਾਈਟ ਆ ਗਈ, ਦੇਖੀ।
ਆ ਗਈ ਬਈ, ਆ ਗਈ।
ਸ਼ੁਕਰ ਸ਼ੁਕਰ।
ਤੁਹਾਡੇ ਨਹਾਉਣੇ ਨੂੰ ਲਾਈਟ ਆ ਗਈ, ਮੇਰੇ ਨੂੰ ਆਈ ਨਹੀਂ।
ਆਹ ਮੈਂ ਤਾਂ ਸਵੇਰ ਦੀ ਉਡੀਕਦੀ ਹਾਂ ਅੱਜ।
ਤੇ ਚਲੋ ਚੱਲੀਏ ਹੁਣ ਉੱਧਰ ਨੂੰ, ਕੰਮ ਸਾਰਾ ਨਿਬੇੜਿਆ, ਤੁਹਾਨੂੰ ਦਿਖਾਉਂਦੇ ਅੱਜ ਫਿਰ ਚਿੱਠੀ ਦੀ ਵੀਡੀਓ। ਚਿੱਠੀ ਅੱਗੇ ਭੇਜਦੇ ਹੁੰਦੇ ਆ,
ਚਿੱਠੀ ਕੁੜੀ ਵਾਲਿਆਂ ਨੇ ਭੇਜਣੀ ਹੈ।
ਚਿੱਠੀ ਕੁੜੀ ਵਾਲੇ ਭੇਜਦੇ ਹੁੰਦੇ ਆ, ਨਹੀਂ ਸਾਡੇ ਚਿੱਠੀ ਭੇਜਦੇ ਹੀ ਹੁੰਦੇ ਤੇ। ਬਹੁਤ ਦੇਰ ਬਾਅਦ ਸਾਡੇ ਮੁੰਡੇ ਦਾ ਵਿਆਹ ਆਇਆ ਕਿਸੇ ਘਰ 'ਚ, ਤੇ ਹੁਣ ਚਿੱਠੀ ਸਾਡੇ ਆਉਣੀ ਅੱਜ।
ਹਾਂ ਹਾਂ।
ਤੇ ਚਲੋ ਹੁਣ ਚੱਲੀਏ ਉੱਧਰ ਨੂੰ ਬਈ। ਸਾਹਮਣੇ ਵਿਆਹ ਵਾਲਾ ਘਰ ਜਾ ਕੇ ਦਿਖਾਉਂਦਾ, ਘਰ ਵੀ ਨਹੀਂ ਦਿਖਦਾ ਧੁੰਦ 'ਚ। ਲੈ ਲਓ ਜੀ, ਤਿਆਰੀ ਕਰਤੀ ਉਰੇ ਬਹਿਣੇ ਦੀ ਸਾਰਿਆਂ ਦੀ। ਹੌਲੀ ਹੌਲੀ ਪਹੁੰਚ ਰਹੇ ਸਾਰੇ। ਤੇ ਲਓ ਜੀ, ਚਿੱਠੀ ਲੈ ਕੇ ਪਹੁੰਚ ਗਏ ਇੱਧਰ ਚਾਚਾ ਜੀ।
ਲੋ ਭਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀ ਠੀਕ?
ਖੁਸ਼ੀਆਂ ਦਾ ਕੰਮ ਭਾਈ ਸ਼ੁਰੂ।
ਹਾਂਜੀ,
ਚਿੱਠੀ ਆ ਗਈ ਹੇਠਾਂ, ਉੱਪਰ ਆਉਣੀ ਆ, ਬੰਦੇ ਆਉਣ ਲੱਗ ਗਏ।
ਚਿੱਠੀ ਹੇਠਾਂ ਆ ਗਈ। ਹਾਂਜੀ, 11 ਵਜੇ ਦਾ ਟਾਈਮ ਹੈ, ਰਹਿ ਗਏ 2 ਕੁ ਮਿੰਟ।
ਥੋੜੇ ਕੁ ਬੰਦੇ ਹਲੇ ਥੋੜੇ ਹੀ ਪਹੁੰਚੇ, ਆਈ ਜਾਣਾ ਚੱਲ ਹੌਲੀ ਹੌਲੀ ਸਾਰਿਆਂ ਨੇ ਆਈ ਜਾਣਾ।
ਹਾਂ ਹਾਂ।
ਬਾਕੀ ਭਾਈ ਠੰਡ ਵੀ ਬਹੁਤ ਆ।
ਠੰਡ ਦਾ ਕਹਿਰ ਆ ਬਈ।
ਹਾਂ, ਲੱਗ ਗਏ ਭਾਈ ਆਉਣ। ਦੇਖ ਲੈ ਥੱਲੇ ਦੇ ਬੰਦੇ ਪੁੱਛੀ ਜਾਂਦੇ, ਕਹਿੰਦਾ ਆ ਗਏ। ਮੈਂ ਕਿਹਾ ਚੱਲ ਠੰਡ ਹੈਗੀ ਆ, ਠੰਡ ਹੈ ਵੀ ਵਧੀਆ ਹੈ, ਸਰੀਰ ਨੂੰ ਪਈ ਲੱਗਦੀ ਹੈ, ਪਰ ਫਸਲ ਖਾਤਰ ਵਧੀਆ ਠੰਡ ਹੈ।
ਠੰਡ ਹੈਗੀ ਹੈ। ਹਾਂਜੀ, ਫਸਲ ਕਣਕ ਨੂੰ ਬਹੁਤ ਵਧੀਆ ਨੇ ਅਸਰ।
ਕਣਕ ਨੂੰ ਤਾਂ ਸਮਝ ਲੈ ਕੀ ਇਹ ਹੈ ਇਹ।
ਹਾਂਜੀ,
ਠੀਕ ਹੈ ਬਾਕੀ ਭਾਈ ਚੱਲੀ ਜਾਂਦਾ ਕੰਮ।
ਚਲੋ ਤੁਹਾਨੂੰ ਇੱਕ ਛੋਟਾ ਜਿਹਾ ਕਲਿੱਪ ਦਿਖਾਉਂਦੇ ਚਿੱਠੀ ਆਉਂਦੇ ਦਾ।
ਚਿੱਠੀ ਆ ਗਈ ਭਾਈ।
ਚਿੱਠੀ ਦੇ ਦੀ ਵੀ ਚਾਹ ਦਾ ਟਾਈਮ ਅਮਨਾ ਵੀ ਆ ਗਏ।
ਤੇ ਲੋ ਜੀ, ਉੱਧਰ ਕੰਮ ਗਿਆ ਨਿਬੜ ਤੇ ਧੁੱਪ ਵੀ ਬਾਈ ਸੋਹਣੀ ਨਿਕਲ ਆਈ ਅੱਜ। ਆਹ ਦੇਖੋ, ਧੁੱਪ ਨੇ ਦਰਸ਼ਨ ਕਰਾ ਤੇ ਸਾਜਰੇ ਹੀ। ਟਾਈਮ ਤਾਂ ਤਾਂ ਵੀ 2:37 ਹੋ ਗਏ, ਪਰ 1 ਕੁ ਵਜੇ ਧੁੱਪ ਨਿਕਲ ਆਈ ਸੀਗੀ ਸੋਹਣੀ ਤਿੱਖੀ ਐਨ 12-1 ਵਜੇ। ਤੇ ਚਲੋ ਵਧੀਆ, ਇਸ ਟਾਈਮ ਨਿਕਲ ਜਾ ਕਰੇ ਧੁੱਪ ਤਾਂ ਵਧੀਆ ਬਾਈ। ਤੇ ਉੱਧਰ ਚਿੱਠੀ ਦਾ ਕੰਮ ਤਾਂ ਗਿਆ ਨਿਬੜ ਤੇ ਹੁਣ ਦੇਖਦੇ ਅੱਗੇ ਕੰਮ। ਤੇ ਹੁਣ ਖੇਤਾਂ 'ਚ ਵੀ ਮਾਰ ਕੇ ਗੇੜਾ ਬਾਈ, ਬਹੁਤ ਦਿਨ ਹੋ ਗਏ। ਤੇ ਹੁਣ ਚੱਲੀਏ ਬੁਲਟ ਧਵਾ ਕੇ ਲੈ ਕੇ ਆਈਏ, ਨਾਲੇ ਪਵਾਈਏ ਤੇਲ। ਤੇ ਵਿਆਹ 'ਚ ਫਿਰ ਲੋੜ ਪੈਣੀ ਇਹਦੀ ਵੀ, ਧਵਾ ਕੇ ਖੜਾ ਦੇਣਾ ਇਹਨੂੰ ਹੁਣ। ਨਾਲੇ ਤੇਲ ਪਵਾ ਲਈਏ, ਤੇਲ ਵੀ ਜਮੀ ਖਾਲੀ, ਰਿਜ਼ਰਵ ਤੇ ਵੀ ਥੱਲੀ। ਰਿਜ਼ਰਵ ਲੱਗੇ ਸੀਗਾ, ਉਹ 'ਚ ਚਲਾ ਲਿਆ ਸੀਗਾ ਮੈਂ ਤਾਂ, ਦੋ ਗੇੜੇ ਲੱਗ ਗਏ ਸੀਗੇ। ਕੋਟ ਰਹਿਣ ਦਾ ਪਾਉਣੇ ਨੂੰ ਮੰਮੀ?
ਨਾ ਨਾ, ਠੰਡ ਹੈ, ਲਿਆਵਾਂ?
ਹਾਂ, ਪੁਰਾਣਾ ਦੇ ਦਿਓ। ਕਿਆ ਹੀ ਪਾ ਜਾ?
ਕਿਹੜਾ?
ਆ ਬੜਾ ਚਲ ਦੂਆ ਦੇ ਸਟਾਰਟ ਕਰਨਾ।
ਨਾ ਨਾ।
ਆਹ ਹੋ ਗਿਆ, ਹੋ ਗਿਆ। ਲੋ ਵੀ ਬੁਲਟ ਬਣਾ ਤਾ ਆਪਾਂ ਨੇ। ਐਕਟਿਵ ਬੋਲਟ ਦਾ ਨੰਬਰ ਵੀ ਲੱਗ ਗਿਆ। ਮੈਂ ਵੀ ਨਵਾਂ ਜੰਤਰ ਲਿਆਉਂਦਾ, ਫੋਮ ਵਾਲਾ ਕਿਆ ਹੈ? ਬਾਹਰ ਵਾਲੇ ਕੰਮ ਕਰਤਾ ਬਈ। ਬੱਲੇ ਬੱਲੇ, ਸਾਰੇ ਜੇ ਮੈਂ ਚਿੱਟਾ ਹੀ ਕੱਢਦਾ। ਉਹ ਭਾਬੀ ਮਾਰਦੀ ਪਿੱਛੇ ਥੱਲੇ ਉਹਦੇ, ਥੱਲੇ ਥੱਲੇ ਉਹਦੇ, ਉਰੇ ਮਾਰੀ ਇਹਦੇ ਥੱਲੇ
ਹੈਂ? ਕੱਪੜੇ ਨੂੰ ਵੱਜ ਜਾਣਾ। ਕੱਪੜਾ ਵੱਜ ਜਾਣਾ
ਉੱਥੇ। ਹਾਂ,
ਰਹਿਣ ਦੇ ਜੀ, ਮੈਂ ਮੁੱਕਦੀ ਨਹੀਂ ਮਾਰਨੀ। ਚੱਕ ਲਈ ਸਾਡਾ।
ਹੁਣ ਵੱਜੂ ਕੱਪੜਾ। ਨਾ ਵੀ ਚੰਗੀ ਤਰ੍ਹਾਂ ਸਫਾਈ ਹੋ ਗਈ ਆ। ਲੋ ਵੀ ਚਮਕ ਗਿਆ। ਉਹ ਵੀ ਹਵਾ ਵੀ ਮਾਰਤੀ।
ਲੈ ਵੀ ਬਣ ਗਿਆ ਨਵਾਂ ਐਨ ਬੋਲਟ। ਇੱਕ ਵਾਰ ਘਰ ਜਾ ਕੇ ਫੇਰ ਤਾਂ ਕੱਪੜਾ ਮਾਰੂੰਗਾ ਇਹਨੂੰ ਸਵਾਰ ਕੇ। ਤੇ ਲੋ ਜੀ, ਹੁਣ ਪਹੁੰਚ ਗਏ ਆਪਾਂ ਮੋਟਰ ਪਰ। ਲੈ ਵੀ ਆਪਣਾ ਬੁਲਟ ਵੀ ਬਣ ਗਿਆ ਨਵਾਂ, ਚਮਕ ਗਿਆ ਐਨ। ਤੇ ਇੱਕ ਵਾਰ ਘਰਾਂ ਜਾਇਆ ਸੀਗਾ, ਕੱਪੜਾ ਮਾਰ ਲਿਆ ਇਹਦੇ ਪਰ ਐਨ। ਮੈਂ ਚੱਲ ਇੱਧਰ ਨੂੰ ਆਇਆ ਤਾਂ ਪਏ ਐ, ਨਾਲ ਮੋਟਰ 'ਤੇ ਗੇੜਾ ਮਾਰ ਜਾਂਗੇ। ਚਾਬੀ ਤਾਂ ਰਹਿ ਗਈ ਨਿੰਮੇ ਚਾਚੇ ਕੋਲ ਚਾਬੀ ਸ਼ਾਇਦ। ਤੇ ਇਹ ਹੋਰ ਕੁਝ ਕਰਾਉਣ ਦੀ ਲੋੜ ਨਹੀਂ ਆਪਾਂ ਨੂੰ, ਤੇ ਇੱਕ ਜੇ ਇਹਦੀ ਸਫਾਈ ਹੋ ਜਾਵੇ ਇੰਜਣ ਦੀ ਤੇ ਇਹਨਾਂ ਦੀ, ਵੀ ਇੰਨੇ 'ਚ ਆਪਣਾ ਬੁਲਟ ਚਮਕਣ ਲੱਗ ਜਾਣਾ, ਇਹ ਨਵਾਂ ਬਣ ਜਾਣਾ। ਉਹ ਪੁੱਛਿਆ ਸੀਗਾ ਜਿਹੜਾ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਤਾ, ਉਹਨੇ ਜਿੱਕਣਾ ਹੁਣ ਆਪਣਾ ਐਨ ਆਹ ਚਮਕ ਰਿਹਾ, ਇਹ ਤੇ ਵੀ ਵੱਧ ਚਮਕਾ ਦੇਣਾ ਉਹਨੇ 4000 'ਚ ਬੁਲਟ ਆਪਣਾ। ਤੇ ਇੱਕ ਆਹ ਜਰ ਲੱਗ ਗਈ, ਇਹ ਵੀ ਤੁਹਾਨੂੰ ਦੱਸਦਾ ਕਿੱਦਾਂ ਲੱਗੀ। ਜ਼ਿਆਦਾ ਨਾ ਆਪਣੇ ਘਰਾਂ ਟਾਈਲਾਂ ਲੱਗਦੀਆਂ ਸੀਗੀਆਂ, ਬੋਲਟ ਟਾਇਲ ਉੱਥੇ ਅੰਦਰ ਹੀ ਖੜਾ ਸੀਗਾ, ਅੰਦਰ ਹੀ ਖੜੇ 'ਚ ਨਾ ਉਹਨੇ ਟਾਈਲਾਂ ਧੋਤੀ ਹੋਣੀ ਤੇਜ਼ਾਬ ਨਾਲ, ਉਹ ਤੇਜ਼ਾਬ ਦੀ ਭਾਫ ਜਿਹੀ ਉੱਡ ਕੇ ਆਹ ਸਾਰੀ ਇਹਨਾਂ ਪਰ ਲੱਗ ਗਈ। ਮੈਂ 2 ਦਿਨ ਦੇਖਿਆ ਨਹੀਂ ਹੈਗਾ, ਫਿਰ ਉਹ 2 ਦਿਨ ਬਾਅਦ ਦੇਖਿਆ ਸੀਗਾ। ਆਹ ਕੁੱਪੀ ਜਿਹੀ ਵੀ ਖਰਾਬ ਕਰਤੀ ਉਹਨਾਂ, ਆਹ ਦੇਖੋ, ਐਨ ਗਾਲਤੀ ਉਹਨੇ ਸਾਰੀ ਉਹ, ਕਿਉਂਕਿ ਇਹ ਨੇੜੇ ਦੀ ਥੱਲੇ। ਹਲੇ ਬਹੁਤ ਚੀਜ਼ਾਂ ਇਹ ਵੀ ਉਹਨੇ ਖਰਾਬ ਕਰਤਾ ਸਾਰਾ, ਆਹ ਦੇਖੋ ਸਾਰਾ ਹੀ ਉਹਨੇ ਖਰਾਬ ਕਰਿਆ ਹੋਇਆ ਇਹ। ਸਾਨੂੰ ਹੋਰਨਾਂ ਪਰ ਤੇ ਵੀ ਤਾਰਤਾ ਉਹਨੇ ਆਹ ਚੀਜ਼। ਆਹ ਦੇਖੋ। ਚੱਲ ਮੈਂ ਕਿਹਾ ਹੁਣ ਕਿਆ ਕਹਿ ਦੇਵਾਂ ਉਹਨੂੰ, ਉਹਨੇ ਇਹ ਵੀ ਆਪਣੇ ਇਹਨਾਂ ਪਰ ਵੀ ਅਸਰ ਪਿਆ ਉਹਨਾਂ ਦਾ। ਚਲੋ ਉੱਪਰ ਦਾ ਬਚਾਓ ਹੋ ਗਿਆ। ਤੇ ਦੇਖਦਾ ਹੈਂਡਲ ਜਾਂ ਫਿਰ ਨਵਾਂ ਹੀ ਪਵਾ ਲੂੰਗਾ ਇਹਦਾ। ਉਹਨੂੰ ਵੀ ਹੌਲੀ ਹੌਲੀ ਲੋਟ ਕਰਾਵਾਂਗੇ ਬਾਅਦ ਚੋਂ। ਨਾ ਸਰਵਿਸ ਕਰਾਉਣੀ ਫਿਰ ਸਾਰੀ ਨਵਾਂ ਬਣਾਵਾਂਗੇ। ਹਾਂ ਬਈ। ਤੇ ਹੁਣ ਦਿਖਾਈਏ ਆਪਣੀ ਕਣਕ। ਆ ਵੀ ਆਹ ਸਾਈਡ 'ਤੇ ਵੀ, ਸਾਈਡ 'ਤੇ ਵੀ ਕਣਕ ਨਿਕਲ ਆਈ ਇੱਧਰ, ਆਹ ਸਾਈਡ। ਮੈਂ ਕਿਹਾ ਆਹ ਸਾਈਡ ਕਣਕ ਨਹੀਂ ਨਿਕਲੀ, ਪਰ ਸੋਹਣੀ ਨਿਕਲੀ ਇੱਧਰ ਵੀ। ਤੇ ਚਾਚਾ ਜੀ ਨੂੰ ਪੁੱਛ ਕੇ, ਪਿੰਡ ਵੀ ਆਪਣੇ ਕਣਕ ਨੂੰ ਪਾਣੀ ਲੱਗਣ ਵਾਲਾ ਹੋ ਗਿਆ ਹੁਣ, ਪਿੰਡ ਵੀ ਪਾਣੀ ਲਾ ਦਈਏ ਤੇ ਇੱਧਰ ਵੀ ਲਾਏ ਦਈਏ ਹੁਣ ਪਾਣੀ। ਉਹ ਇੱਧਰਲੇ ਖੇਤ 'ਚ ਤਾਂ ਪਾਣੀ ਲਾ ਤਾ। ਆਹ ਦੇਖੋ ਉਰੇ ਖੜਾ ਪਾਣੀ।
ਕਣਕ ਜਿਹੜੀ ਆ ਹੁਣ ਪੈਂਦੀ ਧੁੰਦ ਨਾ, ਉਹਦੇ ਕਰਕੇ ਆਪਣੀ ਕਣਕ ਬਹੁਤ ਸੋਹਣੀ ਹੋ ਗਈ। ਜਿਹੜੀ ਧੁੰਦ ਪੈਂਦੀ ਹੈ, ਧੁੱਪ ਨਾਲ ਤਾਂ ਫਿਰ ਉੱਠਿਆ ਨਹੀਂ ਦੀ ਹੋਰ। ਧੁੰਦ ਨੇ ਉਰੀ ਖੜ੍ਹਾਤੀ, ਉਰੀ ਇਹ ਨਾ ਗਰੋਥ ਹੋ ਜਾਣੀ ਇਹਦੀ ਸੋਹਣੀ। ਝਾੜ ਦੇਖਾਂਗੇ ਹੁਣ ਐਤਕੀ ਕਿੰਨਾ ਸੋਹਣਾ ਆਊਗਾ ਨਾ, ਝਾੜ ਦੇਖਾਂ ਕਿੰਨਾ ਵਧੀਆ ਆਊਗਾ ਐਤਕੀ। ਹੁਣ ਹੌਲੀ ਹੌਲੀ ਹੌਲੀ, ਪਹਿਲਾਂ ਹੁਣ ਖੇਤ ਹਰੇ ਆ, ਜਿੱਦਣ ਪੱਕਣ ਲੱਗ ਜਾਣੀ ਐਨ ਪੀਲਾ ਹੀ ਪੀਲਾ ਹੋ ਜਾਣਾ ਫਿਰ, ਐਨ ਸੁਨਹਿਰੀ ਰੰਗ ਸੋਨੇ ਦਾ। ਫਿਰ ਪੀਲਾ ਹੀ ਪੀਲਾ ਦਿਖਣ ਲੱਗ ਜਾਣਾ ਚਾਰੇ ਪਾਸੇ। ਫਿਰ ਦਰਖਤਾਂ ਦੇ ਵੀ ਜਦ ਤੱਕ ਪੱਤੇ ਆਉਣ ਲੱਗ ਜਾਣੇ ਆਪਣੇ। ਹੁਣ ਤਾਂ ਪੱਤਝੜ ਆਈ ਵੀ ਸਾਰੇ ਪੱਤੇ A to Z ਝੜੇ ਵੇ ਸਾਰੇ। ਮਾੜੇ ਮੋਟੇ ਪੱਤੇ ਹੀ ਫਸੇ ਵੇ ਉੱਪਰ। ਹਾਂਜੀ। ਪਿੱਛੇ ਤੇ ਵੀ ਸੋਹਣਾ ਲੱਗਦਾ ਬੁਲਟ। ਟਾਇਰਾਂ 'ਮਾ ਵੀ ਮਾਰ ਲਿਆ ਤਾ ਪਾਲਿਸ਼ ਮੈਂ, ਟਾਇਰ ਵੀ ਐਨ ਕੱਢਤੇ ਨਵੇਂ। ਤੇ ਚੈਨ ਨੂੰ ਤੇਲ ਲੱਗਣਾ, ਉਹਨਾਂ ਛਿੱਟੇ ਮਾਰਨੇ ਥੋੜ੍ਹੀ, ਚੈਨ ਸੁੱਕ ਗਈ ਮੇਰੀ ਐਨ। ਆਹ ਦੇਖੋ, ਘਰਾਂ ਪਿਆ ਤੇਲ, ਘਰਾਂ ਲਿਆ ਕੇ ਮਾਰਦਾ, ਘਰਾਂ ਜਾ ਕੇ ਮਾਰਦਾ ਤੇਲ। ਤੇ ਹਾਂ ਜੀ ਬਈ, ਮੋਟਰ ਦੀ ਵੀ ਆਪਾਂ ਨੇ ਸਫਾਈ ਕਰਨੀ ਹੁਣ। ਉਹ ਕਿੰਨਾ ਖਲਾਰਾ ਜਿਹਾ ਪਿਆ ਵਾ। ਜਦ ਤਾਂ ਦੇਖਦੇ ਇੱਕ ਦਿਹਾੜੀਆ ਰੱਖਾਂਗਾ, ਘਰਾਂ ਵੀ ਸਫਾਈ ਕਰਾਉਣੀ ਮਾੜੀ ਜਿਹੀ, ਤੇ ਉਰੇ ਵੀ, ਉਰੇ ਸਾਰੇ ਗੁੱਡ ਗਡਾਈ ਕਰਾ ਦੇਣੀ ਫਿਰ ਸਾਰੀ ਇਕੱਠੀ ਉਰੇ। ਅੱਜ ਤਾਂ ਫਿਰ ਕੱਲਾ ਫਿਰ ਬੁਲਟ ਕੱਲ੍ਹ ਨੂੰ ਧੋਵਾਂਗੇ ਗੱਡੀ, ਜੇ ਕੱਲ੍ਹ ਨੂੰ, ਹਾਂ ਕੱਲ੍ਹ ਨੂੰ ਧਵਾ ਲਾਂਗੇ ਗੱਡੀ। ਇੱਕ ਵਾਰ ਰੋਪੜ ਜਾਣਾ, ਰੋਪੜ ਤੇ ਆ ਕੇ ਫੇਰ ਧਵਾਵਾਂਗੇ ਗੱਡੀ। ਲੈ ਬਈ, ਪਿੱਛੇ ਵੀ ਆਪਣੀ ਕਣਕ ਸੋਹਣੀ ਆ, ਉੱਥੇ ਪਤਾ ਨਹੀਂ ਕਿਆ ਹੋਇਆ। ਹੋਰ ਉੱਥੇ ਉੱਠੀ ਨਹੀਂ ਹੈ ਨਾ, ਜਿੱਥੇ ਤੇ ਇਹਦੀ ਆਪਣੀ ਮੋਟਰ ਦੀ ਛਾਵਾਂ ਪੈਂਦੀ ਹੈ, ਉੱਥੇ ਤੱਕ ਤਾਂ ਕਣਕ ਸੋਹਣੀ ਨਿਕਲੀ ਵੀ ਆਪਣੀ। ਉਹਦੇ ਅੱਗੇ ਮੈਂ ਕਹਿੰਦਾ ਧੁੱਪ ਪੈਂਦੀ, ਉੱਥੇ ਉੱਠੀ ਨਹੀਂ ਹੈ, ਉੱਥੇ ਦਬ ਗਈ ਕਣਕ। ਪਤਾ ਨਹੀਂ ਉੱਥੇ ਨੂੰ ਨਾ, ਉੱਥੇ ਹਾਂ ਸ਼ਾਇਦ ਉੱਥੇ ਪਾਣੀ ਥੱਲੇ ਨੂੰ ਜਾਂਦਾ, ਉੱਥੇ ਫਿਰ ਬੀਜ ਨਾ ਥੱਲੇ ਨੂੰ ਲੰਘ ਹੋਵੇ, ਬਾਕੀ ਪਤਾ ਨਹੀਂ। ਦੇਖੋ, ਆਹ ਤਾਂ ਉਰੇ ਸਪਰੇਅ ਕਰ ਹੋ ਗਈ ਆਪਣੀ, ਤਾਂ ਮਰ ਗਈ ਉਰੇ ਕਣਕ। ਨਾ ਵੀ, ਕਣਕ ਪਿੱਛੇ ਵੀ ਬਣੀ ਐਨ ਇੱਕ ਨੰਬਰ। ਤੇ ਜਿਹੜੀ ਵਿੱਚ ਸਰ੍ਹੋਂ ਤੀ ਸਾਗ, ਉਹ ਉਹਦਾ ਆਪਣਾ ਵਿੱਚੇ ਹੋ ਗਿਆ। ਹੋਰ ਕੋ ਸੜਨ ਲੱਗ ਗਿਆ ਵਿੱਚੇ। ਇਹ ਸਰ੍ਹੋਂ ਬਹੁਤ ਨਿਕਲੀ ਤੀ, ਹੁਣ ਵਿੱਚ ਕਿਤੇ ਵੀ ਨਹੀਂ ਦਿਖਦੀ ਸਰ੍ਹੋਂ, ਨਾ ਕੱਖ ਨਾ ਸਰ੍ਹੋਂ, ਸਾਰਾ ਗਾਇਬ ਆ। ਉਹ ਪਿਛਲੇ ਖੇਤ 'ਚ ਵੀ ਲਾਤੀ ਕਣਕ, ਉਹ ਜਿਹੜੇ ਪਿਛਲੇ ਖੇਤ 'ਚ ਗੰਨਾ ਤਾ ਆਪਣੇ, ਉਹ 'ਚ ਵੀ ਕਣਕ ਬੀਜਤੀ। ਹਾਂ ਗਏ ਇਹਨਾਂ 'ਚ ਵੀ ਨਿਕਲਿਆ ਵੱਟਾਂ 'ਚ, ਡੋਲਾਂ 'ਚ।
ਬੂਟੇ ਨਹੀਂ ਆਪਾਂ ਨੇ ਛੇੜਨੇ ਹੁਣ, ਬੂਟੇ ਤਾਂ ਬਈ ਬਾਅਦ ਚੋਂ ਦੇਖਾਂਗੇ। ਕਿ ਹੁਣ ਇਹਨਾਂ ਦਾ ਵੀ ਆਹ ਸਾਲ 2026 'ਚ ਆਪਾਂ ਨੇ ਵਢਾ ਦੇਣੇ ਸਾਰੇ ਬੂਟੇ ਹੁਣ। ਇਹਨਾਂ ਦਾ ਵੀ ਟਾਈਮ ਹੋ ਗਿਆ ਹੁਣ। ਆਹ ਪਹੀ ਤਾਂ ਐਨ ਬਣਾ ਤੀ ਇੱਕ ਨੰਬਰ। ਜਾਂ ਨਾ ਆਹ ਗੰਨਾ ਲੈ ਕੇ ਗਏ। ਆਹ ਪਤਾ ਨਹੀਂ ਸਿੰਗਰ ਲੱਗਿਆ ਵਾ ਕੋਈ। ਉਹ ਸੋਹਣਾ। ਪਤਾ ਨਹੀਂ ਕਿਸੇ ਰਿਕਾਰਡਿੰਗ ਕਰਕੇ ਲਾਈ ਵੀ ਆ। ਆਹ ਤਾਂ ਉਰੇ ਆਪਣਾ ਪਾਣੀ ਚੱਲਿਆ ਤਾਂ ਹੋ ਗਿਆ ਤਾਂ ਇੰਨਾ ਕੁ ਜਗ੍ਹਾ। ਹਾਂ, ਇਹ ਪਿੱਛੇ ਵੀ ਸੋਹਣੀ ਨਿਕਲ ਆਈ ਕਣਕ। ਇਹ ਵੀ ਜਗ੍ਹਾ ਲੋਟ ਕਰਨੀ ਸਿੱਧੀ ਜੀ, ਘੁੰਮਣ ਘੇਰੀ ਹੋਈ ਹੋਈ ਆ। ਪਹਿਲਾਂ ਇਹਨਾਂ ਨੇ ਇੱਧਰੋਂ ਰਸਤਾ ਬਣਾਇਆ ਤਾ, ਹੁਣ ਇੱਧਰ ਨੂੰ ਬਣਾਇਆ ਵਾ ਸਿੱਧਾ ਹੀ ਸਿੱਧਾ। ਚਲੋ ਬਈ, ਤੇ ਚੱਲੀਏ ਹੁਣ ਘਰ ਨੂੰ। ਘਰ ਜਾ ਕੇ ਦੇਖੀਏ। ਮੈਂ ਪਹਿਲਾਂ ਸੌਦੇ ਲੈ ਕੇ ਆਉਣੇ ਹਾਂ, ਸੌਦੇ ਭੁੱਲ ਗਿਆ ਮੈਂ। ਮੰਮੀ ਜੀ ਨੇ ਸੌਦੇ ਵੀ ਲਿਖਾਏ ਤੇ ਉਹ ਵੀ ਲੈ ਕੇ ਆਈਏ। ਸਾਡੇ ਕਰੀਬਨ ਕਰੀਬਨ ਅੱਡੇ 'ਚੋਂ, ਸਾਡੇ 'ਚੋਂ ਸਾਰਾ ਕੁਛ ਮਿਲ ਹੀ ਜਾਂਦਾ। ਜੇ ਬਾਈ ਚਾਂਸ ਕੱਪੜੇ ਵੀ ਲੈਣੇ ਹੋਵੇ ਐਮਰਜੈਂਸੀ, ਉਹ ਵੀ ਮਿਲ ਜਾਂਦੇ ਸਾਡੇ ਅੱਡੇ 'ਚ। ਹੋਰ ਤਾਂ ਮੇਨ ਮੇਨ ਸਮਾਨ ਸਾਰਾ ਮਿਲ ਹੀ ਜਾਂਦਾ। ਟੂਟੀਆਂ ਟਾਟੀਆਂ ਦਾ ਵੀ ਸਾਨੂੰ ਉਰੇ ਹੀ ਮਿਲ ਜਾਂਦਾ, ਬਿਜਲੀ ਦਾ ਸਮਾਨ ਵੀ ਸਾਨੂੰ ਉਰੇ ਹੀ ਮਿਲ ਜਾਂਦਾ, ਹੋਰ ਮਠਿਆਈ ਮਠੂਈ ਵੀ ਸਾਡੇ ਉਰੇ ਹੀ ਬਣਦੀ ਹੈ, ਹੋਰ ਡਾਕਟਰ ਦੀ ਦੁਕਾਨ ਵੀ ਉਰੇ ਹੈ। ਸਾਡੇ ਮੇਨ ਲਾਗ ਪਾਸ ਪਿੰਡਾਂ ਸਾਰਿਆਂ ਦਾ ਡਾਕਟਰ ਉਰੇ ਹੀ ਸਾਡੇ ਪਿੰਡ 'ਚ ਮੇਨ। ਸਾਡੇ ਜਿਹੜੇ ਸਮਝ ਲਓ 10 ਕੁ ਪਿੰਡ ਹੋਣਗੇ, ਸਾਰੇ ਉਰੇ ਹੀ ਦਵਾਈ ਲੈਣ ਆਉਂਦੇ ਸਾਡੇ ਅੱਡੇ 'ਚ। ਉਰੇ ਮੇਨ ਡਾਕਟਰ ਹੈ। ਹੋਰ ਮੇਨ ਮੇਨ ਚੀਜ਼ਾਂ ਮਤਲਬ ਸਾਰੀਆਂ ਉਰੇ ਮਿਲ ਜਾਂਦੀਆਂ। ਖੇਤਾਂ ਦਾ ਰੇਹ ਰੂ ਵੀ, ਉਹ ਵੀ ਉਰੇ ਮਿਲ ਜਾਂਦਾ। ਮੇਨ ਸੜਕ ਲੱਗਦੀ ਹੈ ਨਾ, ਬੱਸਾਂ ਵੀ ਜਿੱਕਣਾ ਹੁਣ ਸਾਨੂੰ ਰੋਪੜ ਜਾਣਾ ਹੁੰਦਾ, ਅਸੀਂ ਅੱਡੇ ਜਾ ਕੇ ਖੜ੍ਹ ਜਾਂਦੇ ਆ ਉਹ ਸਾਹਮਣੇ। ਇਹ ਤਾਂ ਭੈਣੀ ਪਿੰਡ ਦਾ ਅੱਡਾ ਏ, ਆਪਣੇ ਪਿੰਡ ਦਾ ਤਾਂ ਉਹ ਉੱਥੇ ਉੱਧਰ ਹੋਊਗਾ। ਕਿ ਉਰੇ ਦੀ ਖੜ੍ਹ ਕੇ ਹੀ ਆਪਣਾ ਬੱਸ ਆ ਜਾਂਦੀ, ਉਰੇ ਦੀ ਸਿੱਧਾ ਰੋਪੜ, ਚੰਡੀਗੜ੍ਹ ਜਾਣਾ ਹੋਵੇ ਸਿੱਧੀ। ਐਂ ਵੀ ਨਹੀਂ ਹੈ ਕਿ ਬੱਸ 3-3, 4-4 ਘੰਟੇ ਆਉਂਦੀ ਨਹੀਂ। ਕਈਆਂ ਪਿੰਡਾਂ 'ਚ ਹੁੰਦਾ ਕਿ 3-3, 4-4 ਘੰਟੇ ਬੱਸ ਹੀ ਨਹੀਂ ਆਉਂਦੀ। ਕਈ ਵਾਰ ਕਈਆਂ ਦਾ ਪਿੰਡ ਦੂਰ ਹੁੰਦਾ ਕਿ ਜਿੱਕਣਾ ਹੁਣ ਸਾਡੇ ਉਰੇ ਮੰਡ ਹੈ, ਉਹ ਵੀ ਤੁਰ ਕੇ ਆਉਂਦੇ ਹੁੰਦੇ ਇੱਧਰ ਚੜ੍ਹਦੇ ਨੂੰ। ਸਾਨੂੰ ਤਾਂ ਹਲੇ ਨੇੜੇ ਤਾਂ ਵੀ ਠੀਕ ਹੈ, ਸਾਡੇ ਪਿੰਡ ਵਧੀਆ ਹੈ। ਬਾਕੀ ਸਾਡੇ ਕਨੀ ਪੋਲਿਊਸ਼ਨ ਵੀ ਘੱਟ ਹੈ। ਤੁਹਾਨੂੰ ਕਈਆਂ ਨੂੰ ਪਤਾ ਹੋਣਾ ਵੀ ਕਿ ਸਾਡੇ ਕਨੀ ਹਰਿਆਈ ਵੀ ਜ਼ਿਆਦਾ ਇੱਧਰ ਨੂੰ। ਸਾਡੇ ਨਾਲ ਨਾ ਨਦੀ ਸੁੱਕੀ ਜਾਂਦੀ ਆ, ਦੇਖੋ। ਇਹ ਸਾਰਾ ਜੰਗਲ ਏ ਬਣਿਆ ਵਾ ਇੱਕ ਤਰ੍ਹਾਂ ਦਾ ਸਾਰੇ।
ਸਿਰੇ ਤੋਂ ਲੈ ਕੇ ਸਿਰੇ ਤੱਕ। ਜ਼ਿਆਦਾਤਰ ਸਾਡੇ ਬੂਟੇ ਵੀ ਲੱਗਦੇ ਉਰੇ, ਉਹਦੇ ਕਰਕੇ ਵੀ ਆ। ਜੇ ਉੱਪਰ ਤੇ ਦੇਖੀਏ ਜੰਗਲ ਹੀ ਲੱਗੂਗਾ ਸਾਡੇ ਏਰੀਆ ਤਾਂ ਇੱਧਰ ਨੂੰ। ਇਹ ਸਾਰੇ ਬਸ ਬੂਟੇ ਹੀ ਬੂਟੇ ਆ। ਦੇਖੋ ਆਹ ਸਾਹਮਣੇ, ਉਹ ਸਾਹਮਣੇ ਵੀ ਬੂਟੇ ਆ। ਉਹ ਦੇਖੋ ਇੱਧਰ ਤਾਂ ਸਿਰੇ ਤੱਕ ਹੀ ਬੂਟੇ ਬੂਟੇ ਆ, ਉਹ ਦੇਖੋ ਉਹ ਤੱਕ। ਇੱਧਰ ਵੀ ਲਾ ਤੇ ਉਹ ਸਾਹਮਣੇ ਸਾਡੇ ਖੇਤਾਂ ਦੇ। ਤੇ ਚੱਲੀਏ ਹੁਣ ਘਰ ਨੂੰ, ਲਈਏ ਸੌਦੇ। ਹਾਂ, ਇੱਕ ਹੋਰ ਸਾਡੇ ਪਿੰਡ ਪੰਪ ਵੀ ਖੁੱਲ੍ਹ ਗਿਆ ਬਈ। ਪੰਪ ਦੀ ਕਮੀ ਤੀ, ਪਰ ਪੰਪ ਖੁੱਲ੍ਹੇ ਨੂੰ ਸਾਲ ਕੁ ਹੋ ਗਿਆ। ਪਹਿਲਾਂ ਪੰਪ ਸਾਨੂੰ ਪਿਛਲੇ ਪਿੰਡ ਪਾਉਣ ਜਾਂਦਾ, ਹੁਣ ਪਾਉਣ ਜਾਂਦੇ ਸੀਗੇ ਤਿੰਨ ਚਾਰ ਪਿੰਡ ਛੱਡ ਕੇ। ਹੁਣ ਪੰਪ ਸਾਡੇ ਪਿੰਡੇ ਖੁੱਲ੍ਹ ਗਿਆ ਭੋਵਾਲ, ਸਮਝ ਲਓ ਅੱਡੇ 'ਚ ਖੁੱਲ੍ਹ ਗਿਆ ਤਕਰੀਬਨ ਤਕਰੀਬਨ। ਤੇ ਚੱਲੀਏ ਮਾਰੀਏ ਕਿੱਕ। ਬੁਲਟ ਐਨ ਅੱਜ ਗਰਮ ਕਰਿਆ ਮੈਂ ਭਜਾ ਕੇ। ਹਾਂ ਬਈ, ਚੱਲੀਏ ਹੁਣ। ਤੇ ਲੋ ਜੀ, ਘਰਾਂ ਪਹੁੰਚ ਗਏ। ਕਿਆ ਹੋ ਗਿਆ? ਇਹਨੂੰ ਮੂੰਗਫਲੀ ਖਿਲਾਈਆਂ ਮਿਰਚ ਵਾਲੀਆਂ, ਕਹਿੰਦੀ ਮੈਂ ਖਾਣੀ ਆ। ਹੁਣ ਕਿਆ ਹੋ ਗਿਆ? ਮਿਰਚ ਲੱਗ ਗਈ ਨਾ। ਕਿਹੜਾ ਕੁੱਟਦਾ ਤੈਨੂੰ? ਕਿਹੜਾ ਕੁੱਟਦਾ ਤੈਨੂੰ? ਉਹ ਨਿਆਣੇ ਕੁੱਟਦੇ ਆ ਸਾਹਮਣੇ ਵਾਲੇ। ਜਾ ਖੇਲ ਲੈ, ਦੀਦੀ ਨਾਲ ਖੇਲ ਲੈ। ਦੀਦੀ ਕਹਿੰਦੀ ਕੁਛ ਤੈਨੂੰ? ਖਾਣੀ ਆ ਨਹੀਂ? ਆ ਦੀਦੀ ਨੂੰ ਖਿਲਾ ਦੇ, ਦੀਦੀ ਨੂੰ ਖਿਲਾ ਦੇ। ਹੈਂ? ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਤੇ ਕੱਲ੍ਹ ਨੂੰ ਜਾਣਾ ਰੋਪੜ, ਰੋਪੜ ਕੰਮ ਦੇ ਨਿਬੇੜ ਕੇ ਆਉਣੇ ਆ। ਸ਼ੁਭ ਦੇ ਇੱਧਰ ਲੱਗੀ ਵੀ ਨਿਆਣੇ ਨਾਲ ਖੇਲਣ। ਹੋ ਗਿਆ। ਉਹ ਮੇਰੇ ਪਾ ਜੂਸ ਕਿੱਥੇ ਲੈ ਕੇ ਆਇਆ ਮੈਂ? ਜੂਸ ਨਹੀਂ ਹੈਗਾ, ਉਹ ਤੇਲ ਆ ਉਹ। ਨਹੀਂ, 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 ਨਹੀਂ ਦੇਖਣਾ। ਕਿਆ ਹੈ?
ਦੇਖ ਲੈ।
ਲੈ ਪੀ ਲੈ ਠੰਡਾ, ਠੰਡਾ ਪੀ ਲੈ। ਪੀਣਾ ਠੰਡਾ?
ਆ ਲੈ ਲੈ।
ਲੈ ਪੀ ਲੈ ਠੰਡਾ।
ਤੇਲ ਹੈ।
ਮੈਂ ਤੇਲ ਲੈ ਕੇ ਆਇਆ, ਕਹਿੰਦੀ ਠੰਡਾ ਏ। ਹਾਂ, ਪੀ ਲਿਆ ਤੇਲ, ਠੰਡਾ ਪੀ ਲਿਆ। ਜਾ ਬੁਲਾਉਂਦੇ ਨਿਆਣੇ, ਖੇਡ ਲੈ। ਤੇ ਓਕੇ, ਬਾਏ ਬਾਏ, ਕਰਦੇ ਵੀਡੀਓ ਬੰਦ ਤੇ ਮਿਲਦੇ ਫਿਰ ਕਿਸੇ ਅਗਲੇ ਨਵੇਂ ਬਲੌਗ 'ਚ।